ਜੇ ਪਿੰਡ ਮੇਰਾ ਮੋਲੇਵਾਲ ਦੇ ਕੀ ਗੱਲ ਹੋਈਏ ਦੱਸਿਓ ਸਾਰੀ ਬਟੂ ਸਰ ਐਂ ਕਹੇ ਜੀ ਇਟਾ ਕੁੜੀ ਦੀ ਗੱਲ ਹੋਈ ਜੇ ਮੁੰਡੇ ਨਾਲ ਮਤਦੇ ਗਏ ਜੇ ਆਈ ਇਹਨੇ ਮੋਟਰਸਾਈਕਲ ਉਤਰ ਕੇ ਗੱਲ ਲੱਗੇ ਕਰਨ ਉਹਨਾਂ ਨੇ ਮਿੱਟੋ ਮਿੱਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਗੱਲ ਕਰਨ ਤੁਹਾਡੇ ਕਿਵੇਂ ਲੱਗੀ ਜੀ ਸਰ ਮੇਰੇ ਘੋਟੇ ਤੇ ਲੱਗੀ ਜੀ ਇਹਦੇ ਨਾਲ ਕਹੇ ਤੁਸੀਂ ਮੁੰਡੇ ਨਾਲ ਸਾਹ ਸਿੰਘ ਦੇ ਨਾਲ ਗਏ ਜੇ ਕੀ ਆ ਚਾਹਤ ਫਾਇਰ ਹੋਇਆ ਜੀ ਦੋ ਲੈ ਇੱਕ ਝਗੜਾ ਕੁੜੀ ਦਾ ਹੀ ਕੁੜੀ ਰੈਸ਼ਨਸ ਲੈ ਕੋਈ ਉਹ ਘਾਰ ਗੁਰ ਕਹਿੰਦੇ ਰੰਦੇ ਜਪਾਹੀ ਉਹਨੇ ਫੋਨ ਲਾ ਕੇ ਕਹਿਤਾ ਵੀ ਇੱਥੇ ਆ ਰਹਾ ਤੇ ਨਾ ਵੇਖਣਾ ਉਦਾਂ ਇਦਾਂ ਉਦਾਂ ਜਿੰਨਾ ਤੱਕਾ ਝਗੜਾ ਆਇਆ ਪਿੰਡ ਦੇ ਹੀ ਯਾਰ ਨਾ ਨਾ ਉਹ ਬੰਦੇ ਤਰੰਤ ਆ ਰਹੇ ਸੀ ਤਿੰਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬੋਸਰ ਪਿਸਤੌਲ ਇੱਕੋ ਹੀ ਇੱਕੋ ਪਿਸਤੌਲੀ ਪਿਸਤੌਲ ਵੀ ਦੋ ਨੰਬਰ ਦਾ ਹੀ ਮਿਲਿਆ ਗਿਆ ਤੇ ਇਹਨਾਂ ਨੂੰ ਸਮਝਾਇਆ ਮੂਲਾ ਨੇ ਆਪਣੇ ਚਾਚੇ ਕਹਿੰਦੇ ਹਾਲੇ ਮੈਂ ਗਿਆ ਮੋਟਰਸਾਈਕਲ ਤੋਂ ਉਤਰਿਆ ਨਹੀਂ ਆ ਮੋਰਸਾਂ ਨਾਲ ਉਹਨਾਂ ਨੇ ਪਹਿਲਾਂ ਮੋਰਸਾਂ ਨਾਲ ਉੱਤਰੇ ਵੀ ਨਾਲ ਗੋਲੀ ਚਲਾਤੀ। ਅੱਛਾ ਬਾਈ ਗੋਲੀ ਵਾਜੀ। ਆ ਦੋ ਇਹ ਹਾਂਜੀ ਦੋ ਵਾਰ ਹੋਈ। ਕਾਰਨ ਕੀ? ਕਾਰਨ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਮੁੱਠੀ। ਉਹ ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਹੈ। ਮੇਰੇ ਚਾਚੇ ਦਾ ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਹੈ। ਨਾਲ ਆਪਸ ਵਿੱਚ ਪਤਾ ਨਹੀਂ ਕੀ ਗੱਲ ਬਾਤ ਹੋਈ। ਉਹਨਾਂ ਦਾ ਤਰਨ ਤਰਨ। ਤੁਹਾਡਾ ਨਾਮ ਪਤਾ ਨਹੀਂ ਕਿ ਸਰ ਮੈਂ ਉਹਨਾਂ ਨੂੰ ਇਹ ਵੀ ਇਹ ਵੀ ਇਹਨਾਂ ਨਾਲ ਆਏ ਆ। ਉਹਨਾਂ ਨਾਲ ਜਦੋਂ ਸਰ ਮੋਰਚਾ ਦਾ ਉੱਤਰ ਨਹੀਂ ਲੱਗਾ ਤਾਂ ਉਹਨਾਂ ਨੇ ਪੈਂਦਿਆ ਕੋਈ ਥੋੜੀ ਡਿਪ ਲਾਈਟਿੰਗ ਸੀ ਤੂੰ ਦਿਨ ਨਹੀਂ ਸੀ ਉਹਨਾਂ ਆਪ ਦੋ ਹੀ ਕੰਮ ਸੀ ਸਾਡੇ ਕਿਥੋਂ ਲੱਗੇ ਆ ਆ ਦੋ ਜਣੇ ਜਿਹੜੇ ਕਿਥੋਂ ਆ ਗਏ ਉਹਨਾਂ ਕੰਮ ਚ ਕਰਿਆ ਤੋ ਬੋਲਦੇ ਹਾਂ ਜੀ ਇਹ ਕਿੱ데 ਜਣੇ ਆਏ ਦੋ ਜਣੇ ਆਏ ਸੀਗੇ ਇੱਕ ਦੋ ਜਣਿਆਂ ਚ ਪਹਿਲਾ ਜਿਹੜਾ ਪੇਸ਼ੈਂਟ ਆਇਆ ਉਹਦਾ ਨਾਮ ਸੀ ਗਰਾਹੁ ਸਨੋ ਵੀ ਸਾਤਾ ਸਿੰਘ ਇਹ ਮੁੱਲੇਵਾਲ ਰਹਿਣ ਵਾਲਾ ਤੇ ਇਹ ਆ ਗੋ ਸਭ ਤੋਂ ਪਹਿਲਾ ਕੀ ਆਇਆ ਇਹ ਚਾਤੀ ਵਿੱਚ ਗੋਲੀ ਗੋਲੀ ਮਾਰਨ ਤੋਂ ਚ ਨਿਕਲ ਗਈ ਗਈ ਆਪਰੇ ਐਕਸਰੇ ਕਰਵਾਇਆ ਐਕਸਰੇ ਦੇ ਬਾਅਦ ਇਹਨੂੰ ਇਹ ਤਾਂ ਸਹੀ ਕਿ ਰਮਾ ਸਾਰਾ ਪਟ ਰਹਾ ਤਾਂ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਉਹ ਆਪਾਂ ਨੂੰ ਸਕੈਨ ਤੋਂ ਕਰਾ ਕੇ ਕਿਤੇ ਹਾਲਾਤੀ ਹੋਰੇ ਬਾਰੇ ਕੋਈ ਕਰਦੇ ਆਣੇ ਦੱਸਿਆ ਨਹੀਂ ਕਿ ਕਰਵਾਣਾ ਨਹੀਂ ਕਰਵਾਣਾ ਔਰ ਤੋਂ ਬਾਅਦ ਥੋੜੀ ਫਿਰ ਬਾਦਰੇ ਚਾਚੇ ਦਾ ਮੁੰਡਾ ਆਇਆ ਉਹਦਾ ਨਾਮ ਹੈ ਗਰデア ਸੀ ਸਾਨੂੰ ਉਸ ਤਨਾਮ ਸੀ ਉਹਰੇ ਖੱਬੇ ਗੋਡੇ ਤੇ ਗੋਲੀ ਵੱਜੀਦੀ ਹੈ ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ ਤੇ ਗੋਡੇ ਵਿੱਚ ਗੋਲੀ ਦਾ ਸ਼ਰਾ ਹੈਗਾ ਵਾ ਕਿਉਂਕਿ ਜਿਆਦਾ ਸੀਰੀਅਸ ਹੈ ਉਹਨਾਂ ਨੇ ਵੀ ਅਗੂ ਸਕੈਨ ਵੱਲੋਂ ਕਿਹਾ ਕਿਹਾ ਵਾ ਕਿਹਾ ਕਿ ਜਲਦੀ ਕਰ ਦਿਓ ਆਪ ਦਾ ਸੌਤ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ ਕੋਈ ਹੋਰ ਇਨਫੈਕਸ਼ਨ ਨਾ ਹੋਵੇ ਰੋਨਾ ਵਾਲਾ ਵੇ ਹੈ ਤਾਂ ਕੋਈ ਮੁੜ ਜਵਾਬ ਨਹੀਂ ਕਰੇ ਇਸ ਤੇ ਬਹੁਤ ਹਾਲ ਹਾਲ ਤੇ ਦੋਵੇਂ ਠੀਕ ਹੈ ਬਟ ਆਉਣ ਵਾਲਾ ਟਾਈਮ ਨਾ ਉੱਥੇ ਸੀਰੀਅਸਲੀ ਹੋ ਸਕਦਾ ਹੈ ਕਿ ਇਨਫੈਕਸ਼ਨ ਨਾ ਉਹ ਕਦੀ ਵੀ ਫੈਲ ਸਕਦੀ ਹੈ ਜੇ ਉਹ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸਲੀ ਹੋ ਸਕਦਾ ਹੈ ਅੱਜ ਇਨਫੋਰਮੇਸ਼ਨ ਆਈ ਹੈ ਕਿ ਦੋ ਵਿਅਕਤੀ ਹੋਏ ਦਾਕਲ ਜੀ ਕਾਰਪੋਰੇਟ ਹਸਪੀਟਲ ਅਰਧਿਆਲ ਤੇ ਰਾਹੁਲਿਆ ਪਿੰਡ ਮੂਲਿਆਵਾਲ ਤੋਂ ਹਨ ਇਹਨਾਂ ਦਾ ਲੜਾਈ ਝਗੜਾ ਹੋਇਆ ਹੈ ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ ਹੈ ਲੜਾਈ ਕਿਹੜੀ ਗੱਲੋਂ ਕਿਹੜਾ ਤੌ ਨਾਲ ਟਕਰਾਇਆ ਨਾ ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਹਾਂ ਜੋ ਵਿਚ ਟਕਰਾਇਆ ਦੋ ਫਾਇਰ ਹੋਇਆ ਜੀ ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਦੇ ਹਾਂਜੀ ਵੇਖਦੇ ਹਾਂ ਸਰ ਇਹ ਬਿਆਨ ਦਰਜ ਕਰਕੇ ਵੇਨੇ ਅੱਜ ਮੌਕੇ 'ਚ ਬਿਆਨ ਦਰਜ ਕਰਨਾ ਜੀ ਜੇ ਬਿਆਨ ਤੋਂ ਬਾਅਦ ਮੈਂ ਦੱਸਾਂ ਜੀ